ਰੁਦਨ ਸੁਣੇ, ਨਾਲੇ ਵਾਰੀ ਵਾਰੀ ਅੱਖੀਆਂ ਡੋਲੇ। ਨਾਲੇ ਬਾਪੂ ਰੁਦਨ ਸੁਣੇ, ਨਾਲੇ ਵਾਰੀ ਵਾਰੀ ਅੱਖੀਆਂ ਡੋਲੇ। ਹੌਲੀ ਹੌਲੀ ਰੋਈਂ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਹੌਲੀ ਹੌਲੀ ਰੋਈਂ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਹੌਲੀ ਹੌਲੀ। ਦੇਲੀ ਬਹਿ ਕੇ ਸੁਣ ਲੈ ਵੀਰਨਾ, ਵੇ ਕੀ ਆਖਦੀ ਅੰਦਰ ਸੱਸ ਮੇਰੀ। ਦੇਲੀ ਬਹਿ ਕੇ ਸੁਣ ਲੈ ਵੀਰਨਾ, ਵੇ ਕੀ ਆਖਦੀ ਅੰਦਰ ਸੱਸ ਮੇਰੀ। ਦੇਲੀ ਆਏ ਰਹਿੰਦੇ ਨਿੱਤ ਵੱਖਰੇ, ਭੈਣੇ ਆਖਦੀ ਅੰਦਰ ਸੱਸ ਤੇਰੀ। ਆਏ ਰਹਿੰਦੇ ਨਿੱਤ ਵੱਖਰੇ, ਭੈਣੇ ਆਖਦੀ
ਅੰਦਰ ਸੱਸ ਤੇਰੀ।
ਸੱਸੇ ਮੇਰੇ ਵੀਰ ਵੱਖਰੇ, ਤੇਰੀ ਧੀ ਵੱਖਰੀ ਕੋਲੇ ਆਉਂਦੇ। ਸੱਸੇ ਮੇਰੇ ਵੀਰ ਵੱਖਰੇ, ਤੇਰੀ ਧੀ ਵੱਖਰੀ ਕੋਲੇ ਆਉਂਦੇ। ਰੁਦਨ ਸੁਣੇ, ਨਾਲੇ ਵਾਰੀ ਵਾਰੀ ਅੱਖੀਆਂ ਡੋਲੇ। ਨਾਲੇ ਬਾਪੂ ਰੁਦਨ ਸੁਣੇ, ਨਾਲੇ ਵਾਰੀ ਵਾਰੀ ਅੱਖੀਆਂ ਡੋਲੇ। ਹੌਲੀ ਹੌਲੀ ਰੋਈਂ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਹੌਲੀ ਹੌਲੀ ਰੋਈਂ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਹੌਲੀ ਹੌਲੀ। ਦੇਲੀ ਬਹਿ ਕੇ ਸੁਣ ਲੈ ਵੀਰਨਾ, ਵੇ ਕੀ ਆਖਦੀ ਅੰਦਰ ਸੱਸ ਮੇਰੀ। ਦੇਲੀ ਬਹਿ ਕੇ ਸੁਣ ਲੈ ਵੀਰਨਾ, ਵੇ ਕੀ ਆਖਦੀ ਅੰਦਰ ਸੱਸ ਮੇਰੀ। ਦੇਲੀ ਆਏ ਰਹਿੰਦੇ ਨਿੱਤ ਵੱਖਰੇ, ਭੈਣੇ ਆਖਦੀ ਅੰਦਰ ਸੱਸ ਤੇਰੀ। ਆਏ ਰਹਿੰਦੇ ਨਿੱਤ ਵੱਖਰੇ, ਭੈਣੇ ਆਖਦੀ
ਅੰਦਰ ਸੱਸ ਤੇਰੀ।
ਸੱਸੇ ਮੇਰੇ ਵੀਰ ਵੱਖਰੇ, ਤੇਰੀ ਧੀ ਵੱਖਰੀ ਕੋਲੇ ਆਉਂਦੇ। ਸੱਸੇ ਮੇਰੇ ਵੀਰ ਵੱਖਰੇ, ਤੇਰੀ ਧੀ ਵੱਖਰੀ ਕੋਲੇ ਆਉਂਦੇ। ਰੁਦਨ ਸੁਣੇ, ਨਾਲੇ ਵਾਰੀ ਵਾਰੀ ਅੱਖੀਆਂ ਡੋਲੇ। ਨਾਲੇ ਬਾਪੂ ਰੁਦਨ ਸੁਣੇ, ਨਾਲੇ ਵਾਰੀ ਵਾਰੀ ਅੱਖੀਆਂ ਡੋਲੇ। ਹੌਲੀ ਹੌਲੀ ਰੋਈਂ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਹੌਲੀ ਹੌਲੀ ਰੋਈਂ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਹੌਲੀ ਹੌਲੀ। ਦੇਲੀ ਬਹਿ ਕੇ ਸੁਣ ਲੈ ਵੀਰਨਾ, ਵੇ ਕੀ ਆਖਦੀ ਅੰਦਰ ਸੱਸ ਮੇਰੀ। ਦੇਲੀ ਬਹਿ ਕੇ ਸੁਣ ਲੈ ਵੀਰਨਾ, ਵੇ ਕੀ ਆਖਦੀ ਅੰਦਰ ਸੱਸ ਮੇਰੀ। ਦੇਲੀ ਆਏ ਰਹਿੰਦੇ ਨਿੱਤ ਵੱਖਰੇ, ਭੈਣੇ ਆਖਦੀ ਅੰਦਰ ਸੱਸ ਤੇਰੀ। ਆਏ ਰਹਿੰਦੇ ਨਿੱਤ ਵੱਖਰੇ, ਭੈਣੇ ਆਖਦੀ
ਅੰਦਰ ਸੱਸ ਤੇਰੀ।
ਸੱਸੇ ਮੇਰੇ ਵੀਰ ਵੱਖਰੇ, ਤੇਰੀ ਧੀ ਵੱਖਰੀ ਕੋਲੇ ਆਉਂਦੇ। ਸੱਸੇ ਮੇਰੇ ਵੀਰ ਵੱਖਰੇ, ਤੇਰੀ ਧੀ ਵੱਖਰੀ ਕੋਲੇ ਆਉਂਦੇ। ਰੁਦਨ ਸੁਣੇ ਨਾਲੇ ਵਾਰੀ ਵਾਰੀ ਅੱਖੀਆਂ ਡੋਲੇ, ਨਾਲੇ ਬਾਪੂ ਰੁਦਨ ਸੁਣੇ, ਨਾਲੇ ਵਾਰੀ ਵਾਰੀ ਅੱਖੀਆਂ ਡੋਲੇ। ਹੌਲੀ ਹੌਲੀ ਰੋਈ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪੁਰੋਵਾਂ। ਹੌਲੀ ਹੌਲੀ ਰੋਈ ਬਾਬਲਾ, ਤੇਰੇ ਹੰਝੂਆਂ ਦੇ ਹਾਰ ਪੁਰੋਵਾਂ। ਹੌਲੀ ਹੌਲੀ ਦੇਈ ਵੇ ਕੇ ਸੁਣ ਲੈ।